ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਰਾਤ ਦੀ ਅਪਡੇਟ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਜਾਣੀ ਕਿ 14 ਮਈ 2024 ਰਾਤ ਦੇ ਮੌਸਮ ਦੀ ਕੀ ਅਪਡੇਟ ਹੈ ਜੀ, ਕੀ ਹਲਚਲ ਮੌਸਮ ਦੇ ਵਿੱਚ ਦਿਖਾਈ ਦੇ ਰਹੀ ਹੈ, ਸਾਰੀ ਜਾਣਕਾਰੀ ਦੇਵਾਂਗੇ ਜੀ। ਤੇ ਨਾਲ ਹੀ ਨਾਲ ਦੱਸਾਂਗੇ ਗਰਮੀ ਦਾ ਪ੍ਰਕੋਪ ਕਿਵੇਂ ਦਾ ਰਹਿਣ ਵਾਲਾ ਹੈ ਆਉਂਦੇ ਦਿਨਾਂ ਦੇ ਵਿੱਚ। ਤੇ ਅਗਰ ਵੀਡੀਓ ਸ਼ੁਰੂ ਕਰਨ ਤੋਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਸਾਰੀ ਨੋਟੀਫਿਕੇਸ਼ਨ ਔਨ ਕਰ ਦਿਓ ਤਾਂ ਕਿ ਜਦੋਂ ਵੀ ਮੌਸਮ ਦੀ ਜਾਣਕਾਰੀ ਦੀ ਵੀਡੀਓ ਅਪਲੋਡ ਹੋਵੇ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ, ਤੁਸੀਂ ਮੌਕੇ ਸਿਰ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਜੀ। ਥੱਲੇ ਕਮੈਂਟ ਬਾਕਸ ਦੇ ਵਿੱਚ ਆਪਣੇ ਪਿੰਡ, ਸ਼ਹਿਰ ਜਾਂ ਜ਼ਿਲ੍ਹੇ ਦਾ ਨਾਮ ਜ਼ਰੂਰ ਲਿਖਿਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਸਾਡੇ ਦਰਸ਼ਕ ਵੀਰ ਸਾਨੂੰ ਪੰਜਾਬ ਦੇ ਕਿਹੜੇ ਹਿੱਸੇ ਤੋਂ ਦੇਖ ਰਹੇ ਨੇ। ਅਗਰ ਵੀਡੀਓ ਤੁਸੀਂ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰਨੀ ਚਾਹੁੰਦੇ ਹੋ ਤਾਂ WhatsApp ਗਰੁੱਪਾਂ ਦੇ ਵਿੱਚ, Facebook ਰਾਹੀਂ ਉਹਨਾਂ ਤੱਕ ਵੀ ਪਹੁੰਚਾ ਦਿਓ ਤਾਂ ਕਿ ਉਹਨਾਂ ਨੂੰ ਵੀ ਇਹ ਜਾਣਕਾਰੀ ਮੌਕੇ ਸਿਰ ਮਿਲ ਸਕੇ। ਤਾਜ਼ਾ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਜੀ, ਅੱਜ ਸ਼ਾਮ 7 ਵਜੇ ਦੇ ਲਗਭਗ ਦੀ ਸੈਟਲਾਈਟ ਇਮੇਜ ਹੈ ਜੀ, ਜਿਸ ਤੋਂ ਕਿ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਉੱਪਰ ਕਿਸੇ ਤਰੀਕੇ ਦਾ ਬੱਦਲੀ ਸਿਸਟਮ ਐਕਟੀਵੇਟ ਨਹੀਂ ਹੈ, ਨਾ ਕੋਈ ਅੱਜ ਰਾਤ ਬੱਦਲਾਂ ਦੀ ਕੋਈ ਆਵਾਜਾਈ ਦਿਖਾਈ ਦੇ ਰਹੀ ਹੈ। ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਰਹੇਗਾ। ਕੋਈ ਵੀ ਕਿਸੇ ਤਰੀਕੇ ਦੀ ਹਵਾ ਦੀ ਵੀ ਅੱਜ ਚੱਲਣ ਦੀ ਕੋਈ ਬਹੁਤ ਉਮੀਦ ਨਹੀਂ ਹੈ। ਹਵਾ ਅੱਜ ਦੀ ਰਾਤ ਸਥਿਰ ਰਹੇਗੀ, ਜਿਸ ਦੇ ਕਾਰਨ ਗਰਮੀ ਦਾ ਪ੍ਰਕੋਪ ਪੂਰਾ ਬਣਿਆ ਰਹੇਗਾ। ਅੱਜ ਰਾਤ ਗਰਮੀ ਦਾ ਟੈਂਪਰੇਚਰ ਪੰਜਾਬ ਦੀ ਅਗਰ ਗੱਲ ਕਰੀਏ, ਉੱਪਰਲੇ ਮਾਝੇ ਅਤੇ ਦੁਆਬੇ ਵਾਲੇ ਖੇਤਰਾਂ ਦੇ ਵਿੱਚ ਫਿਲਹਾਲ ਉਹਨਾਂ ਦੇ ਵਿੱਚ 24-25 ਦੇ ਡਿਗਰੀ ਦੇ ਨੇੜੇ ਤੇੜੇ। ਅਗਰ ਹੇਠਲੇ ਪਾਸੇ ਮਾਲਵੇ ਅਤੇ ਦੁਆਬੇ ਦੀ ਉਹ ਬੈਲਟ ਜਿਹੜੀ ਹਰਿਆਣੇ ਨੂੰ ਟੱਚ ਕਰਦੀ ਹੈ, ਉਹਨਾਂ ਦੇ ਵਿੱਚ ਜ਼ਿਆਦਾਤਰ ਟੈਂਪਰੇਚਰ 25 ਪਲੱਸ ਜਾਣ ਦੀ ਉਮੀਦਾਂ ਦਿਖਾਈ ਦੇ ਰਹੀ ਹੈ, ਕਿਉਂਕਿ ਅੱਜ ਦਿਨ ਦੇ ਵਿੱਚ ਪੂਰੀ ਕੜਕਵੀਂ ਧੁੱਪ ਪਈ ਹੈ ਜੀ, ਪੂਰਾ ਸੂਰਜ ਲਿਸ਼ਕਿਆ ਹੈ, ਜਿਸ ਦੇ ਕਾਰਨ ਦਿਨ ਦੇ ਵੇਲੇ ਪੂਰੀ ਟੈਂਪਰੇਚਰ ਦੇ ਵਿੱਚ ਇੱਕ ਦਬਾਅ ਬਣਿਆ ਜਿਹੜਾ ਹੈ ਉਹ ਰਾਤ ਨੂੰ ਵੀ ਆਪਣਾ ਪ੍ਰਕੋਪ ਦਿਖਾਉਂਦਾ ਦਿਖਾਈ ਦੇ ਰਿਹਾ ਹੈ। ਆਉਂਦੇ ਦਿਨਾਂ ਦੀ ਗੱਲ ਕਰੀਏ, ਆਉਂਦੇ ਦਿਨਾਂ ਦੇ ਵਿੱਚ ਵੀ ਕੋਈ ਬਹੁਤ ਵੱਡੀ ਰਾਹਤ ਮੌਸਮ ਦੀ ਵੱਲੋਂ ਨਹੀਂ ਦਿਖਾਈ ਦੇ ਰਹੀ। ਟੈਂਪਰੇਚਰ ਜਿਹੜੇ ਨੇ ਉਹ ਦਿਨ ਬਾਏ ਦਿਨ ਵੱਧਦੇ ਜਾ ਰਹੇ ਨੇ। ਹੁਣ ਜਿਹੜੇ ਟੈਂਪਰੇਚਰ ਵਧਣ ਦੀ ਉਮੀਦ ਹੈ ਉਹ 17, 18, 19 ਇਹਨਾਂ ਦਿਨਾਂ ਤੱਕ ਜਿਹੜਾ ਟੈਂਪਰੇਚਰ ਆ ਉਹ 45 ਡਿਗਰੀ ਪੰਜਾਬ ਦੇ ਵਿੱਚ ਪਾਰ ਕਰਦਾ ਦਿਖਾਈ ਦੇ ਰਿਹਾ ਹੈ। ਤੇ ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਵਿੱਚ ਵੀ ਜਿਹੜੇ ਹਿੱਸੇ ਦਿੱਲੀ ਦੇ ਨੇੜੇ ਤੇੜੇ ਦੇ ਹਨ, ਜਿਹਦੇ ਵਿੱਚ ਸੋਨੀਪਤ, ਰੋਹਤਕ ਗੱਲ ਕਰ ਲਈਏ ਜਾਂ ਇੱਕ ਦੋ ਹੋਰ ਮੇਨ ਜ਼ਿਲ੍ਹੇ ਹਨ ਦਿੱਲੀ ਦੇ ਨੇੜੇ ਤੇੜੇ ਦੇ, ਉਹਨਾਂ ਵਿੱਚ ਵੀ 45 ਤੋਂ 46 ਡਿਗਰੀ ਟੈਂਪਰੇਚਰ ਹਰਿਆਣੇ ਦੇ ਵਿੱਚ ਵੀ ਜਾਣ ਦੀ ਉਮੀਦ ਹੈ। ਤੇ ਬਾਕੀ ਓਵਰਆਲ ਗੱਲ ਕਰ ਲਈਏ, ਮੀਂਹ ਦੀ ਕੋਈ ਵੀ ਉਮੀਦ ਨਹੀਂ ਹੈ ਪਿਛਲੇ ਆਉਂਦੇ 2-4 ਦਿਨਾਂ ਤੱਕ, ਤੇ ਮੌਸਮ ਪੂਰਾ ਕੜਕਵਾਂ ਬਣਿਆ ਰਹੇਗਾ। ਲੂ ਵਾਲੇ ਹਾਲਾਤ ਆਉਂਦੇ ਦਿਨਾਂ ਵਿੱਚ ਬਣਦੇ ਦਿਖਾਈ ਦੇ ਰਹੇ ਨੇ। ਇਹ ਸੀ ਜੀ ਅੱਜ ਰਾਤ ਦੀ ਅਪਡੇਟ। ਬਾਕੀ ਜੋ ਵੀ ਅਪਡੇਟ ਕੱਲ੍ਹ ਦੀ ਜਾਂ ਬਾਕੀ ਦਿਨਾਂ ਦੀ ਹੋਵੇਗੀ, ਤੁਹਾਡੇ ਤੱਕ ਅਸੀਂ ਵੀਡੀਓ ਰਾਹੀਂ ਪਹੁੰਚਾ ਦੇਵਾਂਗੇ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਸ਼ਹਿਰ, ਜ਼ਿਲ੍ਹੇ ਦਾ ਨਾਮ ਲਿਖਣਾ ਨਾ ਭੁੱਲਣਾ ਜੀ। ਵੈਦਰ ਅਪਡੇਟਸ ਤੁਹਾਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।